ਹਰਿਦੁਆਰ ਜਾਣ ਵਾਲੇ ਸ਼ਰਧਾਲੂਆਂ ਲਈ ਇੱਕ ਵੱਡਾ ਤੋਹਫਾ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕੇਂਦਰ ਸਰਕਾਰ ਵੱਲੋਂ ਇੱਕ ਟ੍ਰੇਨ ਸ਼ੁਰੂ ਕੀਤੀ ਗਈ ਹੈ, ਜੋ ਕਿ ਫਿਰੋਜ਼ਪੁਰ ਤੋਂ ਚੱਲੇਗੀ, ਵਾਇਆ ਫਰੀਦਕੋਟ ਹੁੰਦਿਆਂ ਹੋਇਆਂ ਹਰਿਦੁਆਰ ਜਾਵੇਗੀ, ਜਿਸ ਨਾਲ ਕਿ ਯਾਤਰੀਆਂ ਨੂੰ ਤੇ ਨਾਲ ਦੀ ਨਾਲ ਜੋ ਸ਼ਰਧਾਲੂ ਉੱਥੇ ਜਾਣਾ ਚਾਹੁੰਦੇ ਹਨ, ਉਹਨਾਂ ਨੂੰ ਬੜੀ ਰਾਹਤ ਮਿਲੇਗੀ, ਜਿਸ ਦੀ ਕਿ ਸ਼ੁਰੂਆਤ ਬੀਤੀ ਕੱਲ੍ਹ ਕੀਤੀ ਗਈ। ਕੱਲ੍ਹ ਉਹ ਟ੍ਰੇਨ ਫਿਰੋਜ਼ਪੁਰ ਤੋਂ ਚੱਲਦਿਆਂ ਹੋਇਆਂ ਫਰੀਦਕੋਟ ਪਹੁੰਚੀ ਤਾਂ ਉਸ ਮੌਕੇ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ, ਕਿਉਂਕਿ ਇਸ ਦੇ ਨਾਲ ਹੀ ਲੋਕਾਂ ਦੇ ਵਿੱਚ ਵੀ ਖੁਸ਼ੀ ਹੈ, ਕਿਉਂਕਿ ਹੁਣ ਟ੍ਰੇਨ ਸਿੱਧੀ ਫਿਰੋਜ਼ਪੁਰ ਚੱਲੇਗੀ ਤੇ ਜਿਹੜਾ ਸਿੱਧਾ ਹਰਿਦੁਆਰ ਜਾਵੇਗੀ। ਇਹ ਰਾਤ ਦੇ ਸਮੇਂ ਟ੍ਰੇਨ ਸਾਢੇ ਦਸ ਵਜੇ ਦੱਸਿਆ ਜਾ ਰਿਹਾ ਚੱਲੇਗੀ ਤੇ ਸਵੇਰ ਤੁਹਾਨੂੰ ਸਾਢੇ ਅੱਠ ਵਜੇ ਦੇ ਕਰੀਬ ਹਰਿਦੁਆਰ ਪਹੁੰਚਾ ਦੇਵੇਗੀ। ਤੁਸੀਂ ਦੇਖੋ ਇਹ ਟ੍ਰੇਨ ਦੀਆਂ ਤਸਵੀਰਾਂ, ਇਸ ਬਾਰੇ ਖੁਸ਼ੀ ਵਿੱਚ ਆਏ ਲੋਕੀ ਕੀ ਕਹਿੰਦੇ ਨੇ।
मेरा नाम विकास कुमार है। मैं loco pilot mail headquarter Ferozepur. ये फिरोजपुर से चलकर अंबाला होते हुए ऋषि अ, हरिद्वार जाएगी। ये फिरोजपुर से बीस बाईस चालीस पर चली है और सुबह आठ तीस पर ये हरिद्वार पहुंच जाएगी।
तो क्या खुशी की लहर है?
बिल्कुल सर, बिल्कुल ऐसा ही ऐसा ही स्वागत हमारा फिरोजपुर में हुआ गाड़ी चलने से पहले।
स्वागत किया गया।
अब गाड़ी फरीदकोट में पहुंची है, उससे भी बढ़िया ये हर्षोल्लास की बात है। आप सभी का बहुत बहुत धन्यवाद।
ਵੀਰ ਬਜਰੰਗ।
हर हर महादेव।
ਅੱਜ ਸਮੂਹ ਫਰੀਦਕੋਟ ਨਿਵਾਸੀਆਂ ਲਈ ਅਤੇ ਪੂਰੇ ਪੰਜਾਬ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਮਾਣਯੋਗ ਰੇਲਵੇ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਅਸ਼ਵਨੀ ਵੈਸ਼ਨਵ ਜੀ, ਜਿਨ੍ਹਾਂ ਦੇ ਯਤਨਾਂ ਸਦਕੇ ਇਹ ਜਿਹੜੀ ਟ੍ਰੇਨ ਆ ਫਰੀਦਕੋਟ ਵਾਸੀਆਂ ਨੂੰ ਮਿਲੀ ਹੈ। ਇਹ ਫਿਰੋਜ਼ਪੁਰ ਤੋਂ ਚੱਲੇਗੀ, ਫਿਰੋਜ਼ਪੁਰ ਤੋਂ ਫਰੀਦਕੋਟ, ਬਠਿੰਡਾ, ਧੂਰੀ ਹੁੰਦੀ ਇਹ ਗਾਂਹ ਜਿਹੜੀ ਹੈ ਰਾਜਪੁਰਾ ਹੁੰਦੀ ਜਿਹੜੀ ਹਰਿਦੁਆਰ ਜਾਏਗੀ। ਇਹ ਜਿਹੜੀ ਟ੍ਰੇਨ ਹੈ, ਬਹੁਤ ਹੀ ਲੰਮੇ ਸਮੇਂ ਤੋਂ ਇਸ ਟ੍ਰੇਨ ਦੀ ਮੰਗ ਸੀ, ਜਿਹੜੀ ਇਹ ਪੂਰੀ ਕੀਤੀ ਗਈ।
ਯਾਤਰਾ ਨੂੰ ਕਿੰਨਾ ਕੁ ਫਾਇਦਾ ਹੋਵੇਗਾ ਜੀ?
ਦੇਖੋ, ਯਾਤਰੀ ਵਿਚਾਰੇ ਕੋਈ ਬਠਿੰਡੇ ਜਾ ਕੇ ਚੜ੍ਹਦਾ ਸੀ, ਕੋਈ ਕਿੱਥੋਂ ਬੱਸ ਲੈਂਦਾ ਸੀ, ਕੋਈ ਕਿਵੇਂ ਜਾ ਕੇ ਇਹ ਟ੍ਰੇਨ ਫੜ ਕੇ ਹਰਿਦੁਆਰ ਪਹੁੰਚਦਾ ਸੀ। ਹੁਣ ਇੱਥੋਂ ਜਿਹੜੀ ਇਹ ਫਰੀਦਕੋਟ ਤੋਂ ਸਿੱਧੀ ਉਹਨਾਂ ਨੂੰ ਅ, ਟ੍ਰੇਨ ਮਿਲੇਗੀ ਤੇ ਜਾ ਕੇ ਯਾਤਰੀਗਣ ਹਰਿਦੁਆਰ ਦੇ ਵਿੱਚ ਆਪਣੇ ਦਰਸ਼ਨ ਕਰ ਸਕਣਗੇ ਗੰਗਾ ਮਾਂ ਦੇ। ਇਹ ਬਹੁਤ ਖੁਸ਼ੀ ਦੀ ਗੱਲ।
हम सारे अ, उ- मूल रूप से उत्तराखंड के निवासी हैं और यहाँ रह रहे हैं पंजाब में। हमारी एक वेलफेयर सोसाइटी है, देवभूमि गढ़वाल वेलफेयर सोसाइटी। जो ये फिरोजपुर से हरिद्वार के लिए जो ट्रेन चली है, इसके लिए हम विशेष तौर से श्री रवनीत सिंह बिट्टू जी का बहुत बहुत धन्यवाद करते हैं, जो कि ये ट्रेन यहाँ से चली है। तो इससे सभी लोगों को, इलाका निवासियों को, जि, जितने भी इस रूट के अ, हरिद्वार जाने वाले अ, लोग हैं, उन सभी को इसका बहुत फ़ायदा होगा। इसके साथ ही हम ये भी डिमांड रखते हैं कि इस साप्ताहिक ट्रेन को पर डे किया जाए, ऋषिकेश तक भी का- किया जाए और हर रोज़ इसको डेली रूटीन में चलाई जाए।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਫਰੀਦਕੋਟ ਤੋਂ ਨਵੀਂ ਪਹਿਲੀ ਟ੍ਰੇਨ ਫਿਰੋਜ਼ਪੁਰ ਤੋਂ ਚੱਲ ਕੇ ਹਰਿਦੁਆਰ ਲਈ ਜਾ ਰਹੀ ਹੈ। ਯਾਤਰੀਆਂ ਵਿੱਚ ਬੜਾ ਉਤਸ਼ਾਹ ਹੈ ਔਰ ਜੋ ਧਾਰਮਿਕ ਬਿਰਤੀ ਆਦਮੀ ਹੈ, ਸਾਰੀ ਹੀ ਜਨਤਾ ਨੂੰ ਬੜੀ ਖੁਸ਼ੀ ਹੈ। ਇਹਦੇ ਲਈ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪਹਿਲਾਂ ਇੱਥੋਂ ਕੋਈ ਟ੍ਰੇਨ ਨਹੀਂ ਸੀ ਹਰਿਦੁਆਰ ਜਾਣ ਲਈ, ਬਠਿੰਡੇ ਜਾਣਾ ਪੈਂਦਾ ਸੀ। ਸੋ ਇਹ ਪਹਿਲੀ ਟ੍ਰੇਨ ਹੈ, ਲੋਕਾਂ 'ਚ ਬੜੀ ਖੁਸ਼ੀ ਹੈ, ਉਤਸ਼ਾਹ ਹੈ। ਅੱਜ ਵੀ ਟ੍ਰੇਨ ਫੁੱਲ ਆ, ਯਾਤਰੀ ਚੱਲੇ ਹੈ ਔਰ ਸਾਡੀ ਇਹੀ ਇੱਛਾ ਹੈ ਕਿ ਇਹਦਾ ਟਾਈਮ ਵਧਾਇਆ ਜਾਵੇ, ਸਿਰਫ ਇੱਕ ਦਿਨ ਹੀ ਹੈ, ਇਹ ਜਿਹੀਆਂ ਹੋਰ ਯਾ- ਟ੍ਰੇਨਾਂ ਲਾਈਆਂ ਜਾਣ ਤਾਂ ਕਿ ਲੋਕਾਂ ਨੂੰ ਪੂਰੀ ਸਹੂਲਤ ਮਿਲ ਸਕੇ।